ਬਹੁਤ ਘੱਟ ਗਿਣਤੀ ਹੋਣੀ ਹੈ ਉਹਨਾਂ ਦੀ ਜਿਨ੍ਹਾਂ ਨੂੰ ਸਮੋਸੇ ਬਿਲਕੁਲ ਨਹੀਂ ਪਸੰਦ। ਚਾਹੇ ਕੋਈ ਰਿਸ਼ਤੇਦਾਰ ਆਇਆ ਹੋਵੇ ਜਾਂ ਚਾਰ ਜਣਿਆਂ ਨੇ ਬਹਿ ਕੇ ਚਾਹ ਨਾਲ ਗੱਪਾਂ ਮਾਰਨੀਆਂ ਹੋਣ, ਤਾਂ ਸਾਨੂੰ ਸਮੋਸੇ ਬੜੇ ਹੀ ਜ਼ਿਆਦਾ ਆਉਂਦੇ ਆ। ਤੇ ਅੱਜ ਜਿਹੜਾ ਆਪਾਂ ਸਮੋਸਾ ਬਣਾਇਆ, ਉਹ ਇੰਨਾ ਜ਼ਿਆਦਾ ਖਸਤਾ ਬਣਿਆ, ਆਵਾਜ਼ ਤੋਂ ਤੁਸੀਂ ਸੁਣ ਹੀ ਲਿਆ ਹੋਊਗਾ। ਤੇ ਬਿਲਕੁਲ ਬਾਜ਼ਾਰ ਦੀ ਸੌਸ ਵਰਗੀ ਤਿਆਰ ਕੀਤੀ ਹੈ ਸੌਸ। ਤੇ ਇਹ ਮਜ਼ੇਦਾਰ ਜਿਹੇ ਸਮੋਸੇ ਲਈ ਫੁੱਲ ਵੀਡੀਓ ਤੁਸੀਂ ਜ਼ਰੂਰ ਦੇਖਿਓ। ਨਿੱਕੀਆਂ ਨਿੱਕੀਆਂ ਗੱਲਾਂ ਦਾ ਰੱਖੋਗੇ ਧਿਆਨ ਤਾਂ ਤੁਹਾਡਾ ਜਿਹੜਾ ਸਮੋਸਾ ਬਾਜ਼ਾਰ ਤੋਂ ਵੀ ਕਿਤੇ ਜ਼ਿਆਦਾ ਵਧੀਆ ਬਣੂਗਾ। ਸਭ ਤੋਂ ਪਹਿਲਾਂ ਆਪਾਂ ਤਿਆਰ ਕਰਾਂਗੇ ਸੌਸ, ਤੇ ਇਹਦੇ ਲਈ ਆਪਾਂ ਜੀ 3-4 ਭੇਲੀਆਂ ਤੁਸੀਂ ਗੁੜ ਦੀਆਂ ਲੈ ਲੈਣੀਆਂ ਤੇ ਉਹਨੂੰ ਬੇਲਣੇ ਵਗੈਰਾ ਨਾਲ ਕੁੱਟ ਲਿਓ ਜਾਂ ਕੋਈ ਵੀ ਤੁਸੀਂ ਭਾਰੀ ਚੀਜ਼ ਲੈ ਸਕਦੇ ਹੋ। ਇਹਨੂੰ ਗ੍ਰੇਟ ਵਗੈਰਾ ਕਰਨ ਦੀ ਕੋਈ ਜ਼ਰੂਰਤ ਨਹੀਂ। ਫਿਰ ਹੱਥਾਂ ਨਾਲ ਚੰਗੀ ਤਰ੍ਹਾਂ ਇਹਨੂੰ ਮਿਕਸ ਜਿਹਾ ਕਰ ਦਿਓ, ਇਹ ਅਲੱਗ-ਅਲੱਗ ਜਿਹਾ ਹੋ ਜਾਊਗਾ। ਉਸ ਤੋਂ ਬਾਅਦ ਅੱਧਾ ਗਲਾਸ ਪਾਇਓ ਜੀ ਗਰਮ ਪਾਣੀ ਦਾ, 10 ਮਿੰਟਾਂ ਲਈ ਇਹਨੂੰ ਸਾਈਡ ਤੇ ਰੱਖ ਦਿਓ। ਫਿਰ ਕੋਈ ਵੀ ਤੁਸੀਂ ਭਾਂਡਾ ਲੈ ਲਿਓ, ਕੋਈ ਪਰਾਤ ਲੈ ਲਿਓ ਜਾਂ ਕੋਈ ਖੁੱਲ੍ਹਾ ਜਿਹਾ ਭਾਂਡਾ ਲਿਓ, ਉਹਦੇ ਵਿੱਚ 2 ਕੱਪ ਪਾਇਓ ਜੀ ਮੈਦੇ ਦੇ। ਇਹਦੇ ਵਿੱਚ ਆਪਾਂ ਅੱਧਾ ਜਿਹੜਾ ਕੱਪ ਹੈ ਉਹ ਆਟੇ ਦਾ ਵੀ ਪਾ ਸਕਦੇ ਹਾਂ, ਪਰ ਜੇ ਤੁਸੀਂ ਬਿਲਕੁਲ ਬਾਜ਼ਾਰ ਵਰਗੇ ਤਿਆਰ ਕਰਨੇ ਆ ਤਾਂ ਮੈਦਾ ਹੀ ਲਿਓ, ਕਿਉਂਕਿ ਸਮੋਸੇ ਆ ਜਿਹੜੇ ਉਹ ਮੈਦੇ ਦੇ ਹੀ ਵਧੀਆ ਲੱਗਦੇ ਆ। ਫਿਰ ਜ਼ਰੂਰਤ ਅਨੁਸਾਰ ਵਿੱਚ ਪਾਵਾਂਗੇ ਨਮਕ, ਕਲੌਂਜੀ, ਅਜਵੈਣ, ਪਰ ਇਹਨਾਂ ਚੀਜ਼ਾਂ ਨੂੰ ਤੁਸੀਂ ਹੱਥਾਂ ਨਾਲ ਮਲ ਕੇ ਜੇ ਪਾਉਣਾ। ਉਸ ਤੋਂ ਬਾਅਦ ਜਿਹੜੀ ਇਹਦੇ ਵਿੱਚ ਸਭ ਤੋਂ ਜ਼ਰੂਰੀ ਗੱਲ ਹੈ ਉਹ ਹੈਗੀ ਹੈ ਜੀ, ਇਹਦੇ ਵਿੱਚ ਤੁਸੀਂ ਪਾਉਣਾ ਘਿਓ। ਉਹ ਤੁਸੀਂ ਡਾਲਡਾ ਪਾਓ ਤਾਂ ਜ਼ਿਆਦਾ ਵਧੀਆ, ਕਿਉਂਕਿ ਹਲਵਾਈ ਹੈ ਜਿਹੜੇ ਉਹ ਡਾਲਡਾ ਘਿਓ ਪਾਉਂਦੇ ਆ, ਪਰ ਮੈਂ ਇੱਥੇ ਟਰਾਈ ਕੀਤਾ ਸੀ, ਆਪਾਂ ਦੇਸੀ ਘਿਓ ਪਾਇਆ ਤੇ ਉਹਦੇ ਨਾਲ ਹੀ ਇਹ ਬੜੇ ਜ਼ਿਆਦਾ ਵਧੀਆ ਬਣੇ ਆ। 3-4 ਚਮਚ ਤੁਸੀਂ ਭਰ ਕੇ ਦੇਸੀ ਘਿਓ ਦੇ ਪਾ ਦਿਓ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ ਤੇ ਇਸ ਤਰ੍ਹਾਂ ਮੁੱਠੀ ਜਿਹੀ ਬਣਾ ਕੇ ਦੇਖ ਲਿਓ। ਜੇ ਇੱਥੋਂ ਤੱਕ ਤੁਸੀਂ ਸਹੀ ਹੋ, ਤੁਹਾਡੇ ਸਮੋਸੇ ਬਹੁਤ ਵਧੀਆ ਬਣਨਗੇ। ਬਿਲਕੁਲ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੰਨਦੇ ਜਾਇਓ। ਆਟਾ ਪੂਰਾ ਸਖਤ ਹੋਣਾ ਚਾਹੀਦਾ। ਉਹ ਕਿਵੇਂ ਸਖਤ ਹੈ, ਤੁਹਾਡਾ ਪੂਰਾ ਜ਼ੋਰ ਲੱਗੂਗਾ ਇਹਨੂੰ ਗੁੰਨਣ ਤੇ, ਤੁਹਾਨੂੰ ਪਤਾ ਲੱਗ ਜੂ। ਜਿੰਨਾ ਵਧੀਆ ਤੁਹਾਡਾ ਇਹ ਆਟਾ ਹੋਊਗਾ, ਓਨੇ ਵਧੀਆ ਤੁਹਾਡੇ ਸਮੋਸੇ ਹੋਣਗੇ। ਇਸ ਗੱਲਾਂ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ। ਇਹਦੇ ਵਿੱਚ ਮੋਣ ਲਈ ਕੋਈ ਵੀ ਤੇਲ ਵਗੈਰਾ ਤੁਸੀਂ ਬਿਲਕੁਲ ਨਹੀਂ ਪਾਉਣਾ, ਘਿਓ ਦੀ ਵਰਤੋਂ ਕਰਨੀ ਹੈ। ਆਟੇ ਨੂੰ ਗੁੰਨ ਕੇ ਆਪਾਂ 20-25 ਮਿੰਟਾਂ ਲਈ ਰੈਸਟ ਤੇ ਰੱਖਤਾ। ਉਦੋਂ ਤੱਕ ਕਰਾਂਗੇ ਆਪਾਂ ਸਮੋਸਿਆਂ ਵਿੱਚ ਭਰਨ ਨੂੰ ਸਮਾਨ ਤਿਆਰ। ਇਹਦੇ ਲਈ ਜੀ ਆਪਾਂ ਬਹੁਤ ਸਾਰਾ ਸਮਾਨ ਕੱਟ ਕੇ ਰੱਖ ਲਿਆ ਤੇ ਇਹਦੇ ਲਈ ਸਭ ਤੋਂ ਪਹਿਲਾਂ ਲਈਆਂ ਆਪਾਂ ਗਿਰੀਆਂ। ਇਹ ਕੱਚੀ ਮੂੰਗਫਲੀ ਦੀਆਂ ਗਿਰੀਆਂ ਸੀ, ਜਿਹੜੀਆਂ ਥੋੜ੍ਹੇ ਜਿਹੇ ਸਰ੍ਹੋਂ ਦੇ ਤੇਲ ਵਿੱਚ ਆਪਾਂ 1 ਮਿੰਟ ਲਈ ਰੋਸਟ ਕਰਕੇ ਬਾਹਰ ਕੱਢ ਲਈਆਂ। ਫਿਰ ਇਹਦੇ ਵਿੱਚ ਪਾਇਓ ਜੀ ਜੀਰਾ, ਸਾਬਤ ਧਨੀਆ, ਥੋੜ੍ਹੀ ਜਿਹੀ ਸੌਂਫ, ਚਮਚ ਦਾ ਚੌਥਾ ਹਿੱਸਾ ਪਾਉਣਾ ਤੁਸੀਂ ਸਰ੍ਹੋਂ ਦਾ, ਕਲੌਂਜੀ। ਇਹ ਨਿੱਕੀਆਂ ਨਿੱਕੀਆਂ ਜਿਹੀਆਂ ਚੀਜ਼ਾਂ ਮਿਕਸ ਕਰਿਓ, ਇਹਦੇ ਨਾਲ ਮਸਾਲਾ ਬੜਾ ਹੀ ਵਧੀਆ ਤਿਆਰ ਹੁੰਦਾ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ। ਜੇ ਤੁਹਾਨੂੰ ਇੱਥੇ ਐਂ ਲੱਗੇ ਵੀ ਇਹ ਜਲਣ ਵਾਲਾ ਤਾਂ ਗੈਸ ਬੰਦ ਵੀ ਕਰ ਦਿਓ। ਤੇ ਵਿੱਚ ਪਾਇਆ ਜੀ ਆਪਾਂ ਉਬਲੇ ਹੋਏ ਮਟਰ, ਫਿਰ ਪਾਈਏ ਮੇਥੀ, ਬੜੀ ਸੋਹਣੀ ਖੁਸ਼ਬੂ ਆਉਂਦੀ ਹੈ। ਫਿਰ ਇੱਕ ਲਾਲ ਮਿਰਚ ਹੈ ਜੀ, ਇਹਨੂੰ ਆਪਾਂ ਕੱਟ ਕੇ ਪਾਇਆ। ਉਸ ਤੋਂ ਬਾਅਦ ਪਾਵਾਂਗੇ ਹਲਦੀ ਤੇ ਰੰਗ ਵਾਲੀ ਮਿਰਚ।
ਨਿੱਕੀਆਂ ਨਿੱਕੀਆਂ ਚੀਜ਼ਾਂ ਮਿਕਸ ਕਰੋਗੇ ਤਾਂ ਮਸਾਲੇ ਦੀ ਖੁਸ਼ਬੂ ਹੈ ਜਿਹੜੀ ਘਰ ਦੇ ਵਿੱਚ ਸਾਰੇ ਫੈਲ ਜੂਗੀ ਤੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗੂਗਾ ਕਿ ਤੁਸੀਂ ਕਿੰਨੇ ਵਧੀਆ ਸਮੋਸੇ ਤਿਆਰ ਕਰ ਰਹੇ ਹੋ। ਫਿਰ ਵਿੱਚ ਪਾਇਆ ਜੀ ਆਪਾਂ ਜੀਰਾ ਪਾਊਡਰ, ਫਿਰ ਲਏ ਜੀ ਉਬਲੇ ਹੋਏ ਆਲੂ ਤੇ ਇਹਨਾਂ ਨੂੰ ਤੁਸੀਂ ਹੱਥਾਂ ਨਾਲ ਮੈਸ਼ ਕਰਕੇ ਵਿੱਚ ਪਾਇਓ, ਕਿਸੇ ਵੀ ਮੈਸ਼ਰ ਵਗੈਰਾ ਦੀ ਵਰਤੋਂ ਨਾ ਕਰਿਓ, ਕਿਉਂਕਿ ਸਮੋਸੇ ਵਿੱਚ ਜਦੋਂ ਆਲੂ ਥੋੜ੍ਹੇ ਜਿਹੇ ਖੜੇ ਹੁੰਦੇ ਆ ਤਾਂ ਉਹਦਾ ਟੇਸਟ ਹੀ ਵਧੀਆ ਆਉਂਦਾ ਹੈਗਾ। ਜੇ ਇੱਕੇ ਦਮ ਮਿਕਸ ਹੋ ਗਏ ਪਰੌਂਠੇ ਵਾਂਗੂ ਤਾਂ ਉਹ ਵਧੀਆ ਨਹੀਂ ਲੱਗਣਾ। ਉਸ ਤੋਂ ਬਾਅਦ ਇਹਨੂੰ ਹਲਕਾ ਜਿਹਾ ਮਿਕਸ ਕਰ ਲਿਆ। ਫਿਰ ਇਹਦੇ ਵਿੱਚ ਪਾਵਾਂਗੇ 1.5 ਸਪੂਨ ਆਪਾਂ ਕਾਲੇ ਨਮਕ ਦਾ, ਤੇ ਆਪਾਂ ਇਹਦੇ ਵਿੱਚ ਸਿੰਪਲ ਨਮਕ ਨਹੀਂ ਪਾਇਆ। ਇਹ ਸਪੂਨ ਹੈ ਜਿਹੜਾ ਛੋਟਾ, ਤੁਸੀਂ ਆਪਣੇ ਹਿਸਾਬ ਨਾਲ ਨਮਕ ਪਾਇਓ। ਫਿਰ ਮਿਕਸ ਕਰ ਦਾਂਗੇ ਇਹਦੇ ਵਿੱਚ ਰੋਸਟ ਕੀਤੀਆਂ ਹੋਈਆਂ ਗਿਰੀਆਂ ਤੇ 3-4 ਮਿੰਟ ਲਈ ਇਹਨੂੰ ਐਸੇ ਤਰੀਕੇ ਨਾਲ ਹੀ ਆਪਾਂ ਹਿਲਾਉਂਦੇ ਰਵਾਂਗੇ। ਹਲਕਾ ਹਲਕਾ ਇਹ ਮੈਸ਼ ਵੀ ਹੁੰਦਾ ਜਾਊਗਾ। ਸਲੋ ਫਲੇਮ ਤੇ ਤੁਸੀਂ ਇਹਨੂੰ ਪਕਾਉਣਾ। ਫਿਰ ਇਹਦੇ ਉੱਪਰ ਪਾ ਦਿਓ ਜੀ ਹਰਾ ਧਨੀਆ। ਉਸ ਤੋਂ ਬਾਅਦ ਜਦੋਂ ਹੀ ਇਹ ਤਿਆਰ ਹੋ ਗਿਆ ਤੇ ਇਸ ਤਰੀਕੇ ਦਾ ਹੋ ਜਾਊਗਾ, ਨਾ ਇਹਦੇ ਵਿੱਚ ਆਲੂ ਜ਼ਿਆਦਾ ਖੜੇ ਨੇ ਤੇ ਨਾ ਹੀ ਜ਼ਿਆਦਾ ਮੈਸ਼ ਹੋਏ ਨੇ। ਤੇ ਇਹਨੂੰ ਤਿਆਰ ਕਰਕੇ ਠੰਡਾ ਕਰ ਲਿਓ, ਕਿਉਂਕਿ ਗਰਮ ਸਮਾਨ ਕਦੇ ਵੀ ਸਮੋਸਿਆਂ ਵਿੱਚ ਨਹੀਂ ਭਰੀਦਾ। ਤੇ ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਲਾਂਗੇ। ਦੂਸਰੀ ਸਾਈਡ ਜੀ ਆਪਣਾ ਗੁੜ ਹੈ ਜਿਹੜਾ ਉਹ ਚੰਗੀ ਤਰ੍ਹਾਂ ਮੈਲਟ ਹੋ ਗਿਆ ਤੇ ਸੌਸ ਬਣਾਉਣ ਲਈ ਆਪਾਂ ਇਹ ਝਟਪਟ ਦਾ ਸਮਾਨ ਪਾਵਾਂਗੇ। ਵਿੱਚ ਪਾਇਆ ਜੀ 2 ਚਮਚ ਅਮਚੂਰ ਪਾਊਡਰ ਦੇ, ਇਹਨੂੰ ਮੈਂਗੋ ਪਾਊਡਰ ਵੀ ਕਹਿ ਦਿੰਦੇ ਆ। ਉਸ ਤੋਂ ਬਾਅਦ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਕਾਲਾ ਨਮਕ, ਕਾਲੀ ਮਿਰਚ ਤੇ ਰੰਗ ਵਾਲੀ ਮਿਰਚ। ਸਿੰਪਲ ਜਿਹਾ ਤਰੀਕਾ, ਜਦੋਂ ਵੀ ਕੋਈ ਪਕੌੜੇ ਵਗੈਰਾ ਤੁਸੀਂ ਬਣਾਉਂਦੇ ਹੋਵੋਗੇ ਤੇ ਨਾਲ ਦੀ ਨਾਲ ਹੀ ਇਹ 10 ਮਿੰਟਾਂ 'ਚ ਇਹ ਸੌਸ ਹੈ ਜਿਹੜੀ ਤਿਆਰ ਹੋ ਜਾਂਦੀ ਹੈ ਤੇ ਬਿਲਕੁਲ ਬਾਜ਼ਾਰ ਵਰਗੀ ਤਿਆਰ ਹੁੰਦੀ ਹੈ। ਉਸ ਤੋਂ ਬਾਅਦ ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਇੱਕ ਉਬਾਲਾ ਦੇ ਕੇ ਤੁਸੀਂ ਇਹਨੂੰ, ਜੇ ਤੁਹਾਨੂੰ ਲੱਗੇ ਵੀ ਨਮਕ ਮਿਰਚ ਥੋੜ੍ਹਾ ਜਿਹਾ ਉੱਪਰ ਦਿਖ ਰਿਹਾ, ਤੁਸੀਂ ਇਹਨੂੰ ਛੰਨਣੀ ਵਗੈਰਾ ਨਾਲ ਛਾਣ ਵੀ ਸਕਦੇ ਹੋ। 10 ਕੁ ਮਿੰਟ ਇਹਨੂੰ ਆਪਾਂ ਉਬਾਲੇ ਦਿੱਤੇ। ਥੋੜ੍ਹਾ ਜਿਹਾ ਬਿਲਕੁਲ ਆਪਾਂ ਅਰਾਰੋਟ ਪਾਣੀ ਵਿੱਚ ਘੋਲ ਕੇ ਇਹਦੇ ਵਿੱਚ ਮਿਕਸ ਕਰ ਦਾਂਗੇ। ਇਹਦੇ ਨਾਲ ਸੌਸ ਹੈ ਜਿਹੜੀ ਬਿਲਕੁਲ ਬਾਜ਼ਾਰ ਵਰਗਾ ਟੇਸਟ ਆਉਂਦਾ ਤੇ ਥੋੜ੍ਹੀ ਜਿਹੀ ਗਾੜ੍ਹੀ ਹੋ ਜਾਂਦੀ ਹੈ। ਤੇ ਇਹਦੇ ਵਿੱਚ ਗੁੜ ਹੈ ਜਿਹੜਾ ਆਪਾਂ ਥੋੜ੍ਹਾ ਜਿਹਾ ਹੋਰ ਮਿਕਸ ਕੀਤਾ ਸੀ, ਮੈਨੂੰ ਮਿੱਠਾ ਘੱਟ ਲੱਗਿਆ। ਫਿਰ ਆਪਾਂ ਬਿਲਕੁਲ ਥੋੜ੍ਹੀ ਜਿਹੀ ਪਾਤੀ ਜੀ ਵਿੱਚ ਕਲੌਂਜੀ, 2-4 ਦਿੱਤੇ ਇਹਨੂੰ ਉਬਾਲੇ, 7-8 ਮਿੰਟਾਂ ਵਿੱਚ ਇਹ ਸੌਸ ਹੈ ਜਿਹੜੀ ਬਣ ਕੇ ਦੇਖੋ ਤਿਆਰ ਹੋ ਗਈ। ਸਾਰਾ ਸਮਾਨ ਆਪਣਾ ਤਿਆਰ ਹੋ ਗਿਆ। ਹੁਣ ਤਿਆਰ ਕਰਾਂਗੇ ਜੀ ਆਪਾਂ ਸਮੋਸੇ। ਆਟੇ ਦੇ ਉੱਪਰ ਲਗਾਇਆ ਆਪਾਂ ਥੋੜ੍ਹਾ ਜਿਹਾ ਘਿਓ ਤੇ ਚੰਗੀ ਤਰ੍ਹਾਂ ਇਹਦੀ ਮੁੱਕੀ ਜੀ ਆਪਾਂ ਦੇ ਲਾਂਗੇ। ਆਟਾ ਕਿੰਨਾ ਵਧੀਆ ਤਿਆਰ ਹੋਇਆ ਇੱਥੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ। ਹਲਕਾ ਜਿਹਾ ਇਹ ਸੌਫਟ ਹੋ ਜਾਂਦਾ ਗੁੰਨੇ ਨਾਲੋਂ, ਕਿਉਂਕਿ 20-25 ਮਿੰਟ ਰੈਸਟ ਤੇ ਰੱਖਿਆ ਸੀ ਤੇ ਇਸ ਤਰ੍ਹਾਂ ਦਾ ਹੋ ਗਿਆ। ਹੁਣ ਛੋਟੇ ਛੋਟੇ ਜਿਹੇ ਲੈ ਲਓ ਤੁਸੀਂ ਪੇੜੇ, ਜਿੰਨੇ ਕੁ ਸਮੋਸੇ ਦਾ ਤੁਹਾਨੂੰ ਸਾਈਜ਼ ਚਾਹੀਦਾ ਉਸ ਹਿਸਾਬ ਨਾਲ ਲਿਓ। ਆਪਾਂ ਇਹਦਾ ਮੀਡੀਅਮ ਜਿਹਾ ਸਾਈਜ਼ ਰੱਖਿਆ ਤੇ ਬੜੇ ਹੀ ਵਧੀਆ ਸਮੋਸੇ ਜਿਹੜੇ ਬਣ ਕੇ ਤਿਆਰ ਹੋਏ ਸੀ। ਜਿੰਨਾ ਜ਼ਿਆਦਾ ਇਹਨੂੰ ਵਧੀਆ ਵੇਲੋਗੇ ਓਨੇ ਹੀ ਵਧੀਆ ਤੁਹਾਡੇ ਸਮੋਸੇ ਤਿਆਰ ਹੋਣਗੇ। ਫਿਰ ਇਹਦੇ ਵਿਚਕਾਰ ਜੀ ਤੁਸੀਂ ਕੱਟ ਲਗਾ ਲਿਓ ਤੇ ਇਹਦੀ ਸ਼ੇਪ ਕਿਵੇਂ ਬਣਾਉਣੀ ਆ ਉਹ ਬੜਾ ਹੀ ਜ਼ਿਆਦਾ ਆਸਾਨ ਹੈ, ਕਿਉਂਕਿ ਬਹੁਤਿਆਂ ਨੂੰ ਇਹਦੀ ਸ਼ੇਪ ਬਣਾਉਣੀ ਬੜੀ ਔਖੀ ਲੱਗਦੀ ਹੈ।
ਹਲਕਾ ਜਿਹਾ ਪਾਣੀ ਲਗਾ ਲਿਓ। ਇੱਕ ਅੰਗੂਠੇ ਨੂੰ ਤੁਸੀਂ ਇੱਕ ਸਾਈਡ ਤੇ ਰੱਖਿਓ, ਜਿਹੜੀ ਸਾਈਡ ਤੋਂ ਤੁਸੀਂ ਕੱਟ ਲਗਾਇਆ ਸੀ ਉਸ ਸਾਈਡ ਨੂੰ ਉੱਪਰ ਰੱਖਣਾ ਤੇ ਇਸ ਤਰੀਕੇ ਨਾਲ ਦੇਖੋ ਪ੍ਰੈਸ ਕਰ ਦਿਓ ਚੰਗੀ ਤਰ੍ਹਾਂ, ਤੇ ਇਹਦਾ ਇੱਕ ਕੋਨ ਜਿਹਾ ਬਣ ਜੂ, ਜਿਵੇਂ ਆਪਾਂ ਮਹਿੰਦੀ ਵਗੈਰਾ ਵਾਲੀ ਕੀਪ ਵੀ ਤਿਆਰ ਕਰਦੇ ਹਾਂ। ਇਹਦੇ ਸਾਈਜ਼ ਦੇ ਮੁਤਾਬਕ ਹੀ ਤੁਸੀਂ ਇਹਦੇ ਵਿੱਚ ਸਮਾਨ ਭਰਨਾ, ਜ਼ਿਆਦਾ ਨਹੀਂ ਪਾਉਣਾ, ਨਹੀਂ ਤਾਂ ਇਹਨੂੰ ਬੰਦ ਹੋਣ ਵਿੱਚ ਮੁਸ਼ਕਿਲ ਆਊਗੀ। ਇੰਨਾ ਧਿਆਨ ਜ਼ਰੂਰ ਰੱਖਿਓ, ਜਿਹੜਾ ਸਮੋਸਾ ਹੈ ਉਹ ਫਰਾਈ ਕਰਨ ਵੇਲੇ ਖੁੱਲ੍ਹਣਾ ਨਹੀਂ ਚਾਹੀਦਾ। ਇਹਨੂੰ ਚੰਗੀ ਤਰ੍ਹਾਂ ਸਮਾਨ ਨੂੰ ਦਬਾ ਦਾਂਗੇ। ਉਸ ਤੋਂ ਬਾਅਦ ਹਲਕਾ ਜਿਹਾ ਪਾਣੀ ਲਗਾ ਕੇ ਤੇ ਇਸ ਤਰੀਕੇ ਨਾਲ ਇਹਨੂੰ ਤੁਸੀਂ ਚਿਪਕਾਉਂਦੇ ਜਾਇਓ ਤੇ ਇਹਦੇ ਵਿੱਚ ਇੱਕ ਆਪਾਂ ਹਲਕਾ ਜਿਹਾ ਪਿੱਛੇ ਇਹਦੇ ਬਲ ਪਾ ਦਾਂਗੇ, ਜਿਵੇਂ ਕਿ ਬਾਜ਼ਾਰ ਵਾਲੇ ਸਮੋਸੇ ਵਿੱਚ ਦੇਖੋ ਪਾਇਆ ਹੁੰਦਾ। ਇਸ ਤਰ੍ਹਾਂ ਇਹਨੂੰ ਮੋੜ ਕੇ ਹੱਥ ਨਾਲ ਤੇ ਇੱਥੇ ਚੰਗੀ ਤਰ੍ਹਾਂ ਇਹਨੂੰ ਆਪਸ ਵਿੱਚ ਜੋੜ ਦਾਂਗੇ। ਬੜਾ ਹੀ ਸਿੰਪਲ ਜਿਹਾ ਤਰੀਕਾ ਹੈ ਤੇ ਮੈਂ ਇੱਕ ਸਮੋਸੇ ਦਾ ਹੋਰ ਇਸੇ ਤਰੀਕੇ ਨਾਲ ਹੀ ਬਣਾਉਂਗੀ ਤਾਂ ਕਿ ਜਿਨ੍ਹਾਂ ਨੂੰ ਨਹੀਂ ਪਤਾ ਲੱਗਿਆ ਜ਼ਰੂਰ ਲੱਗੇ, ਕਿਉਂਕਿ ਮੈਨੂੰ ਬੜੇ ਹੀ ਕਮੈਂਟ ਆਏ ਸੀ ਕਿ ਸਮੋਸਾ ਖਸਤਾ ਨਹੀਂ ਬਣਦਾ, ਸਮੋਸੇ ਦੀ ਸ਼ੇਪ ਨਹੀਂ ਬਣਦੀ। ਤਾਂ ਕਾਫੀ ਦੇਰ ਤੋਂ ਆ ਰਹੇ ਸੀ ਇਹ ਕਮੈਂਟ ਤੇ ਮੈਨੂੰ ਟਾਈਮ ਨਹੀਂ ਮਿਲਿਆ। ਅੱਜ ਆਪਾਂ ਇਹ ਰੈਸਿਪੀ ਸਪੈਸ਼ਲੀ ਉਹਨਾਂ ਲਈ ਤਿਆਰ ਕੀਤੀ ਹੈ। ਤੇ ਦੇਖੋ ਇਸ ਤਰੀਕੇ ਨਾਲ ਤੁਸੀਂ ਪਾਣੀ ਲਗਾ ਲੈਣਾ, ਅੰਗੂਠਾ ਰੱਖ ਕੇ ਤੇ ਉੱਪਰ ਇੱਕ ਦੂਜੇ ਦੇ ਇਹਨਾਂ ਨੂੰ ਜੋੜ ਦੇਣਾ ਚੰਗੀ ਤਰ੍ਹਾਂ। ਇਹ ਕੋਨ ਹੈ ਜਿਹੜਾ ਤਿਆਰ ਹੋ ਗਿਆ। ਫਿਰ ਤੁਸੀਂ ਭਰਨਾ ਜੀ ਇਹਦੇ ਵਿੱਚ ਸਮਾਨ। ਉਸ ਤੋਂ ਬਾਅਦ ਉੱਪਰੋਂ ਜੋੜ ਕੇ ਇਹਦੇ ਵਿੱਚ ਹਲਕਾ ਜਿਹਾ ਇੱਕ ਬਲ ਦੇ ਦਿਓ, ਕਿਉਂਕਿ ਜਦੋਂ ਸਮੋਸੇ ਤਿਆਰ ਹੁੰਦੇ ਆ ਨਾ, ਜਿਹੜਾ ਉਹ ਬਲ ਵਿੱਚ ਬੜਾ ਹੀ ਜ਼ਿਆਦਾ ਵਧੀਆ ਲੱਗਦਾ। ਜੇ ਦੱਸੋਗੇ ਤਾਂ ਹੀ ਪਤਾ ਲੱਗੂਗਾ ਕਿ ਸਮੋਸਾ ਘਰ ਵਿੱਚ ਤਿਆਰ ਕੀਤਾ, ਨਹੀਂ ਤਾਂ ਸਭ ਨੂੰ ਲੱਗੂ ਕਿ ਤੁਸੀਂ ਬਾਜ਼ਾਰ ਵਿੱਚੋਂ ਲੈ ਕੇ ਆਏ ਹੋ। ਦੇਖੋ ਇਸ ਤਰੀਕੇ ਨਾਲ ਇਹਨਾਂ ਨੂੰ ਆਪਸ ਵਿੱਚ ਜੋੜ ਲੈਣਾ ਤੇ ਬਹੁਤ ਸਾਰੇ ਸਮੋਸੇ ਜਿਹੜੇ ਆਪਾਂ ਇਹ ਸ਼ੇਪ 'ਚ ਤਿਆਰ ਕਰਕੇ ਰੱਖ ਲਏ। ਹੁਣ ਵਾਰੀ ਆਈ ਹੈ ਜੀ ਫਰਾਈ ਕਰਨ ਦੀ। ਉਹ ਕਿਵੇਂ ਕਰਨਾ ਪੂਰਾ ਧਿਆਨ ਰੱਖਣਾ। ਦੇਖੋ ਬਿਲਕੁਲ ਥੋੜਾ ਜਿਹਾ ਮੈਦਾ ਸਿੱਟ ਕੇ ਆਪਾਂ ਵਿੱਚ ਦੇਖਿਆ ਸੀ, ਦੇਖੋ ਉੱਪਰ ਜਿਵੇਂ ਤੁਹਾਨੂੰ ਲੱਗ ਰਿਹਾ ਹਲਕੀਆਂ ਜਿਹੀਆਂ ਬੂੰਦਾਂ ਉੱਠ ਰਹੀਆਂ, ਇੰਨਾ ਕਿ ਤੇਲ ਜਿਹੜਾ ਤੁਹਾਡਾ ਗਰਮ ਹੋਣਾ ਚਾਹੀਦਾ, ਮਤਲਬ ਸਲੋ ਤੋਂ ਵੀ ਬਿਲਕੁਲ ਥੱਲੇ ਤੇਲ, ਉਹਦੇ ਵਿੱਚ ਤੁਸੀਂ ਸਮੋਸੇ ਇਸੇ ਤਰ੍ਹਾਂ ਹੀ ਪਾਈ ਜਾਣੇ ਆ ਤੇ ਜਿਹੜਾ ਤੇਲ ਹੈ ਤੁਸੀਂ ਜ਼ਿਆਦਾ ਰੱਖਣਾ, ਕਿਉਂਕਿ ਬਾਅਦ ਵਿੱਚ ਸਮੋਸੇ ਜਦੋਂ ਫੁੱਲ ਜਾਂਦੇ ਆ ਤਾਂ ਫਿਰ ਉਹ ਸਾਰੇ ਜਿਹੜੇ ਤੇਲ ਵਿੱਚ ਡਿੱਪ ਨਹੀਂ ਹੁੰਦੇ, ਤੇ ਇਸ ਲਈ ਤੇਲ ਜ਼ਿਆਦਾ ਰੱਖਿਓ ਤੇ ਇਹਨੂੰ ਹਲਕੇ ਗਰਮ ਤੇਲ ਦੇ ਵਿੱਚ ਹੀ ਪਾਇਓ ਤੇ 3-4 ਮਿੰਟ ਲਈ ਤੁਸੀਂ ਇਹਨਾਂ ਨੂੰ ਬਿਲਕੁਲ ਟੱਚ ਨਾ ਕਰਿਓ, ਇਸੇ ਤਰੀਕੇ ਨਾਲ ਹੀ ਪਏ ਰਹਿਣ ਦਿਓ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ। ਸਲੋ ਤੇ ਪਕਾਉਂਗੇ ਓਨੇ ਜ਼ਿਆਦਾ ਹੀ ਕ੍ਰਿਸਪੀ ਤੇ ਮਜ਼ੇਦਾਰ ਬਣਨਗੇ, ਬਿਲਕੁਲ ਨਹੀਂ ਜਲਣਗੇ। ਜੇ ਤੁਸੀਂ ਇੱਥੇ ਜਲਦਬਾਜ਼ੀ ਕਰੋਗੇ ਤਾਂ ਤੁਹਾਡੇ ਜਿਹੜੇ ਸਮੋਸੇ ਆ ਬਿਲਕੁਲ ਖਰਾਬ ਹੋ ਜਾਣਗੇ। ਸਮੋਸਿਆਂ ਦੀ ਇਹ ਰੈਸਿਪੀ ਹੈ ਜਿਹੜੀ ਤੁਹਾਨੂੰ ਕਿਹੋ ਜਿਹੀ ਲੱਗੀ ਜਾਂਦੀ ਹੈ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਿਹੜੇ ਭੈਣ ਭਾਈਆਂ ਨੇ ਕਮੈਂਟ ਕੀਤੇ ਸੀ ਸਾਰਿਆਂ ਤੱਕ ਇਹ ਵੀਡੀਓ ਪਹੁੰਚ ਜੇ। 3-4 ਮਿੰਟਾਂ ਬਾਅਦ ਦੇਖੋ ਕੋਈ ਵੀ ਤੁਸੀਂ ਚਮਚ ਲੈ ਲੈਣਾ, ਹਲਕਾ ਹਲਕਾ ਇਹਨੂੰ ਇਸ ਤਰੀਕੇ ਨਾਲ ਉਲਟ ਪਲਟ ਕਰਨੀ ਹੈ। ਘੱਟੋ ਘੱਟ 15 ਮਿੰਟਾਂ ਦੇ ਵਿੱਚ ਤੁਹਾਡੇ ਇੱਕ ਵਾਰੀ ਦੇ ਸਮੋਸੇ ਜਿਹੜੇ ਬਣ ਕੇ ਤਿਆਰ ਹੋਣਗੇ। ਥੋੜਾ ਜਿਹਾ ਸਬਰ ਵਾਲਾ ਕੰਮ ਹੈ।
ਜਿੰਨਾ ਸਲੋ ਫਲੇਮ ਤੇ ਪਕਾਉਂਗੇ, ਓਨਾ ਹੀ ਜ਼ਿਆਦਾ ਖਸਤਾ ਸਮੋਸਾ ਬਣ ਕੇ ਤਿਆਰ ਹੋਊਗਾ। ਦੇਖੋ ਕਿੰਨਾ ਸੋਹਣਾ ਇਹਨਾਂ ਦਾ ਕਲਰ ਆ ਗਿਆ ਤੇ ਬਿਲਕੁਲ ਪੱਕ ਗਏ। ਹੁਣ ਆਪਾਂ ਇਹਨਾਂ ਨੂੰ ਜੀ ਬਾਹਰ ਕੱਢ ਲਾਂਗੇ। ਉਸ ਤੋਂ ਬਾਅਦ ਆਪਾਂ ਵੀਡੀਓ ਦੇ ਸ਼ੁਰੂ ਵਿੱਚ ਹੀ ਤੁਹਾਨੂੰ ਦਿਖਾਇਆ ਸੀ ਵੀ ਇਹ ਕਿੰਨੇ ਜ਼ਿਆਦਾ ਖਸਤਾ ਬਣੇ ਆ, ਤਾਂ ਤੁਸੀਂ ਆਵਾਜ਼ ਤੋਂ ਸੁਣ ਹੀ ਲਿਆ ਹੋਊਗਾ। ਤੇ ਫਿਰ ਆਪਾਂ ਜੀ ਜਿਹੜੀ ਸੌਸ ਵਗੈਰਾ ਤਿਆਰ ਕੀਤੀ ਹੈ, ਹੁਣ ਉਹਦੇ ਨਾਲ ਸਭ ਨੂੰ ਸਰਵ ਕਰਾਂਗੇ। ਤੇ ਬਾਕੀ ਜਿਹੜੇ ਘਰ ਵਿੱਚ ਤੁਸੀਂ ਸਮੋਸੇ ਤਿਆਰ ਕਰੋਗੇ, ਦੋ ਖਾਓ, ਤਿੰਨ ਖਾਓ, ਤੁਹਾਨੂੰ ਬਿਲਕੁਲ ਬਾਜ਼ਾਰ ਵਾਂਗੂ ਹੈਵੀ ਨਹੀਂ ਲੱਗਣਾ। ਜਿਵੇਂ ਬਾਜ਼ਾਰ ਦਾ ਇੱਕ ਸਮੋਸਾ ਖਾ ਕੇ ਆਪਣਾ ਦਿਲ ਭਰ ਜਾਂਦਾ, ਘਰ ਵਿੱਚ ਤੁਸੀਂ ਆਰਾਮ ਨਾਲ ਦੋ ਤਿੰਨ ਸਮੋਸੇ ਖਾ ਸਕਦੇ ਹੋ। ਤੇ ਆਪਾਂ ਦੇਖੋ ਤੁਹਾਨੂੰ ਫੇਰ ਤੋੜ ਕੇ ਇਹਨੂੰ ਦਿਖਾਉਣੇ ਆ। ਗਰਮ ਗਰਮ ਸਮੋਸਾ ਮਜ਼ੇਦਾਰ ਬਣਾ ਕੇ ਫੈਮਿਲੀ 'ਚ ਇੰਜੋਏ ਜ਼ਰੂਰ ਕਰਿਓ। ਤੇ ਬਿਲਕੁਲ ਦੇਖੋ ਬਾਜ਼ਾਰ ਵਰਗੀ ਗਾੜ੍ਹੀ ਸੌਸ ਤਿਆਰ ਹੋਈ ਹੈ। ਵੀਡੀਓ ਦੇਖਣ ਲਈ ਧੰਨਵਾਦ ਜੀ।